ਚੱਲ ਆ ਜਾਓ।
ਭਾਈ ਅੱਜ ਹੋਲੀ ਖੇਡ ਰਿਹਾ ਸੀ। ਆ ਮੇਰੀ ਮੰਮੀ ਵੀ ਲਵੇੜਤੀ, ਆ ਮਾਸੀ ਵੀ ਲਵੇੜਨੀ ਆ ਜਿਹੜੀ ਕਿੱਧਰ ਫਿਰਦੀ ਆ।
ਇਹ ਕਹਿੰਦੇ ਮਾਸੀ ਦੇ ਰੰਗ ਜ਼ਰੂਰ ਲਾਉਣਾ, ਹੋਲੀ ਮੰਨੀ ਨਹੀਂ ਜਾਂਦੀ।
ਹਾਂ। ਹਾਂ, ਆ ਪਿਆ ਇੱਕ ਮੱਗਰ ਲੈਣ ਗਿਆ ਹਜੇ।
ਫਿਰ ਇਹ ਹਰਾ ਰੰਗ ਸੀ।
ਹਾਂ।
ਆਹ ਲਾਲ ਹੋਵੇ ਜਾਂ ਪੀਲਾ ਵੀ ਹੋਵੇ ਨਾ। ਮੇਰੀ ਮਾਂ ਮੇਰੀ ਰੱਖੀ ਲੈ, ਤੇਰੀ ਮਾਂ ਤਾਂ ਭਾਈ ਬਾਹਲੀ ਖਰਾਬ ਹੈ।
ਕੰਡੇ ਕਿਉਂ ਕੱਢਦੇ ਆ? ਮੇਰੇ ਸੂਣਾ ਕੱਢ ਰਹੇ ਨੇ ਇੱਥੇ, ਦੇਖ ਲਓ। ਆਹ ਮਾਸੜ ਜੀ ਦਾ ਹਾਲ ਦਿਖਾਈਏ ਤੁਹਾਨੂੰ। ਹਰਾ ਕਰਤਾ ਜਮੀ।
ਇਹਦੇ ਵੀ ਚਿੱਚੜ ਕੰਮ ਆਉਂਦੇ ਆ।
ਹੋਰ
ਇਹਦਾ ਕੁੱਤਿਆਂ ਦਾ ਬਾਲੇ ਗੁਨਾਹਗਾਰੀ ਹੁੰਦੇ ਨੇ।
ਕੁੱਤਿਆਂ ਵਾਲੇ ਤਾਂ ਬਾਲੇ ਕੰਮ ਦੇ ਨੇ।
ਪੁੱਛ ਲਾ ਵੀ ਚਿੱਚੜ ਕੰਮ ਆਉਂਦੇ ਕਿ ਨਹੀਂ ਆਉਂਦੇ? ਲੈ।
ਚਿੱਚੜਾਂ ਦੀ ਗੱਲ ਚੱਲ ਰਹੀ ਆ, ਤੁਹਾਨੂੰ ਦਿਖਾਉਣੇ ਆ।
ਕਮੈਂਟ ਕਰਕੇ ਦੱਸਿਓ ਬਈ ਵੀ ਗੁਣਾਕਾਰੀ ਕੀ ਹੁੰਦੇ ਨੇ ਉਹ।
ਹਾਂ।
ਹੁਣ ਮਮਤਾ ਨੂੰ ਚਿੱਚੜਾਂ ਦਾ ਨਹੀਂ ਪਤਾ ਹੈਗਾ ਵੀ ਗੁਣਾਕਾਰੀ ਹੁੰਦੇ ਨੇ, ਅਸੀਂ ਉਹਨਾਂ ਨੂੰ ਉਹਦੇ ਚ ਪਾ ਰੱਖਿਆ ਚੱਕਰ।
ਚੱਕਰਾਂ 'ਚ ਪਾ ਰੱਖਿਆ।
ਹਾਂ, ਲੰਬਾ ਕੱਦ ਬਣਾਉਣਾ ਹੋਵੇ ਉਹਦੇ ਨਾਲ।
ਆ ਕੁੱਤੀ ਦੇ ਵੀ ਰੰਗ ਲਾਓ।
ਮੈਨੂੰ ਤਾਂ ਲੋੜ ਨਹੀਂ, ਕੱਦ ਦੀ ਬਥੇਰਾ ਹੈ।
ਅੱਛਾ, ਲੋ, ਸਾਰੀਆਂ ਚੀਜ਼ਾਂ ਗੁਣਾਕਾਰੀ ਨੇ।
ਆਇਆ ਸਹਿ ਜਾ, ਆ ਚੱਲ ਜਾ।
ਦੇਖ।
ਸੇਮੀ ਤਾਂ ਹੋ ਭੱਜ ਗਿਆ।
ਗੁੱਸਾ ਨਾ ਕਰਿਓ, ਗੁੱਸਾ ਨਾ ਕਰਿਓ ਬਈ, ਰਾਜ ਆਂਟੀ ਕਹਿ ਰਹੀ ਹੈ ਜਿਹਨੇ ਵੀ ਕਰਨਾ।
ਸਹਿ ਜਾ ਤਾਂ ਭੋਲੀ ਹੈ।
ਹਾਂ।
ਹੈ ਨਾ, ਉਹ ਸੇਮੀ ਉਹ ਲੰਘ ਗਿਆ ਤੇਜ਼ ਵਾਲਾ।
ਹੈਪੀ ਹੋਲੀ, ਹੈਪੀ ਹੋਲੀ ਸਹਿ ਜਾ, ਹੈਪੀ ਹੋਲੀ।
ਹਜੇ
ਮੇਰਾ ਸੂਟ ਖਰਾਬ ਕਰਾਤੀ ਕਿ ਪਿੱਛੇ ਇਹਨਾਂ ਨੇ ਵਿੱਚ ਪਚਕਾਰੀਆਂ ਮਾਰੀਆਂ ਲਾਲ ਰੰਗ।
ਐ ਤਾਂ ਸਿਆਣੀਆਂ, ਐ ਤਾਂ ਸਿਆਣੀਆਂ ਹੱਕ।
ਸਹਿ ਜਾ ਤਾਂ ਹਾਂ, ਗੁੱਸਾ ਨਹੀਂ ਕਰਦੀ ਸਹਿ ਜਾ, ਇੰਨਾ ਕਰਾਇਆ ਤਾਂ ਠੀਕ ਆ। ਸੇਮੀ ਗੁੱਸਾ ਕਰ ਜਾਂਦਾ ਹੋਊਗਾ ਦੇਖੋ
ਸੇਮੀ ਤਾਂ ਲੰਘ ਗਿਆ।
ਲੰਘ ਗਿਆ ਸੇਮੀ ਦਾ।
ਹਰਖ ਨਹੀਂ ਮੈਂ ਤਾਂ ਵਿਚਾਰੀ ਭੋਲੀ ਭਾਲੀ ਹੈ।
ਬਾਈ ਆਪਾਂ ਨਹੀਂ ਕੁਝ ਕਹਿ ਰਹੇ, ਆ ਤੁਹਾਡੀ ਮਾਤਾ ਕਹਿ ਰਹੀ ਆ।
ਨਹੀਂ ਕਹਿੰਦੀ, ਉਹ ਮੇਰੀ ਕੁੜੀ ਹੈਗੀ, ਉਹਨੂੰ ਪਤਾ ਭੋਲੀ ਭੰਡਿਆਰੀ ਹੈ ਵਿਚਾਰੀ।
ਹਾਂ।
ਇਹ ਤਾਂ ਇੱਕ ਉਹ ਬਣਾਇਆ, ਇਹ ਤਾਂ ਇੱਕ ਮੁੱਦਾ ਬਣਾ ਲਿਆ ਵੀ ਆਹ ਰੰਗ ਲਾ।
ਹਾਂ।
ਕਿਹਦੇ ਰੰਗ ਲਾਉਂਦੇ ਫਿਰ ਹੁਣ?
ਹਾਂ।
ਇੱਕ ਮੁੱਦਾ ਬਣਾ ਲਿਆ।
ਇਹਨੂੰ ਵਿਚਾਲੇ ਹੀ ਖੜਾ ਲਓ।
ਹਾਂ, ਖੜ ਜਾ।
ਆਇਆ ਸਹਿ ਵਿਚਾਲੇ ਖੜਾ।
ਮਾਮਾ ਤਾਂ ਚਿੱਚੜ ਚੁੱਚੜ ਦੇਖਦਾ ਬਾਈ, ਜੇ ਇਹਦੇ ਲੈਣੇ ਨੇ।
ਖੜਾ ਹੋ ਜਾਂਦਾ ਹੁਣ, ਪਹਿਲਾਂ ਉਹ ਕੀ ਕਰਦੇ ਤਾਂ ਉਹ ਖੜਿਆ ਨਾਰਮਲ ਆਮ।
ਸਾਰੇ ਨੇ ਬਈ।
ਹਾਂ ਹਾਂ।
ਅਰੇ ਇਧਰ ਮੇਰੇ ਤੋਂ ਆਉਗੀ ਹੋਇਆ।
ਹੈਂ?
ਨਾ ਸਾਰੀ ਤੇ ਲਾਓ ਇਹਨੂੰ, ਉਹ ਕਰ ਦੋ ਪਤਾ ਲੱਗੇ।
ਵਿਚਾਰੀ ਕਿੱਥੇ ਨਾ ਹੋਊਗੀ ਇਹ।
ਉਹ ਝਾੜਤਾ ਝਾੜਤਾ ਇਹਨੇ, ਤੇਰੇ ਵਾਂਗੂ ਤੇਜ਼ ਆ।
ਸੇਮੀ ਵੀ ਆ ਗਿਆ, ਸੇਮੀ ਪੁੱਛਦਾਗਾ, ਸੇਮੀ ਗਾਲਾਂ ਦਿੰਦਾ ਇਹਨੂੰ, ਕਹਿੰਦਾ ਤਾਂ ਰੰਗ ਕਿਉਂ ਲਵਾਇਆ, ਤੈਨੂੰ ਅਕਲ ਨਹੀਂ ਹੈਗੀ।
ਸੇਮੀ ਦੇ ਵੀ ਲਾ ਦੋ।
ਆ ਲੋ ਹਰਾ ਲਾ ਦੋ ਜੀ, ਆ ਹਰਾ ਲਾ ਦੋ।
ਹਾਏ ਹਾਏ, ਪੀਲਾ ਕਿਹੋ ਜਿਹਾ ਲੱਗਦਾ ਕਿੰਨਾ।
ਤੂੰ ਕਿਉਂ ਪਰਾਂ ਭੱਜਦੀ ਆਂ? ਤੇਰੇ ਵੀ ਲਾਵਾਂਗੇ।
ਆਏ ਹੁਣ ਜੇ ਪਰਾਂ ਭੱਜੇ ਫਿਰ ਲਾਵਾਂਗੇ ਅਸੀਂ।
ਹਾਂ।
ਖੱਟਿਆ ਜਿਹਾ।
ਚੱਲ ਆ ਜਾਓ।
ਬਾਂਦਰੀ ਬਣਾਤੀ।
ਇੱਧਰ ਰਹਿ ਗਏ।
ਇਹ ਸੀਨ ਤੇ ਲੱਗਣਾ
ਆ ਕੁੱਤਿਆਂ ਦੀ ਵੀ ਵਿਚਾਰਿਆਂ ਦੀ ਐਤਕੀ ਹੋਲੀ ਮਨਾਤੀ, ਇਹ ਤਾਂ ਚੜ ਜਾਂਦੇ ਨੇ। ਹੋਰ
ਆ ਸੇਮੀ ਕਰ।
ਹੁਣ ਖੁਸ਼ ਹੋਇਆ।
ਆ ਦੇਖੀ ਕਿੰਨੇ ਚਿੱਚੜ ਲੱਗ ਰਹੇ ਨੇ ਇਹਦੇ ਮਾਮਾ ਤਾਂ।
ਹੈ ਨਾ ਹਾਲੀ ਤਾਂ ਪੱਕੇ ਹੁੰਦੇ।
ਚਿੱਚੜ ਕੱਚੇ ਨੇ ਹਨਾ।
ਹੁਣ ਵਧੀਆ ਲਾ ਦੇਖ।
ਹੋਰ
ਉਧਰ ਦਾ ਇੱਕ ਸਾਰਾ ਕਾ ਯਾਰ ਕੱਪੜੇ ਦੇ ਆ ਦੇਖ ਲੈ, ਆ ਦੇਖ ਹੋਰ ਹੋਰ ਹੁਣ
ਦੇਖੀ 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 ਦੇਖੀ।
ਅੱਡੀਆਂ ਚੱਕ ਚਾਰ
ਅੱਡੀਆਂ ਚੱਕ ਕੇ ਲੈ, ਹਜੇ ਕਹਿੰਦੀ ਮੈਂ ਲੰਮੀ ਆ।
ਆ ਬੰਦਾ ਜਾ ਕਰਾਂ।
ਚਲੋ ਜੀ।
ਅਬੂ ਤੇ ਮੈਂ ਗੋੜੀ ਕਾਟਾਂ ਇਹਨਾਂ ਨੂੰ ਆ ਕੇ ਇਹ ਕੀ ਕਰਦੇ ਬਾਈ ਤੁਸੀਂ?
ਪ੍ਰੀਤ ਨੂੰ ਇੱਥੇ ਸੱਟ ਕੇ ਇਹਦੇ ਚੰਗੀ ਤਰ੍ਹਾਂ ਲਾਵਾਂਗੇ ਜੀ।
ਮੰਗੇ ਨੂੰ ਬਦਨਾਮ ਤਾਂ ਹੋ ਰਿਹਾ ਓਏ ਹੁਣ।
ਬਚਾ ਲਾਂਗੇ ਲਾਉਣਾ ਕੋਈ ਨਾ।
ਅਸੀਂ ਇਹ ਕਹਾਂਗੇ ਦੋਨੇ ਨੇ ਮੈਂ ਤੇ ਮੰਗਾ ਮੰਗਾ ਬਦਨਾਮ ਤਾਂ ਹੋ ਰਿਹਾ ਉਹ ਲਾ
ਆ ਆ ਤਾਂ ਮੈਂ ਜੇਬ 'ਚ ਰੱਖ ਲੈਣਾ। ਹੋਰ ਰੀਲ ਬਣਾਉਂਗੇ।
ਹਾਂ ਮੈਨੂੰ ਕਹਿੰਦਾ ਬਣਾ ਲਈ ਵੀਡੀਓ।
ਪ੍ਰੀਤੋ ਦੇ ਤਾਂ ਹੁਣ ਤਸੱਲੀਆਂ ਕਰਾਵਾਂਗੇ, ਦੇਖਿਓ ਤਾਂ ਸਹੀ ਹੁਣ ਲਾਂਬਾ ਤਾਂ ਆਊਗਾ ਤਾਂ ਸਹੀ।
ਉਹ ਮੰਗੇ ਚੌਂਕ ਕੇ
ਨਾ ਕੋਈ ਲਾਂਬਾ ਸੁਣਨ ਵਾਲਾ, ਨਾ ਕੋਈ ਲਾਂਬਾ ਦੇਣ ਵਾਲਾ।
ਹਾਂ,
ਆਪਾਂ ਆਪ ਹੀ ਜੱਜਾਂ ਤੇ ਆਪਾਂ ਆਪ ਹੀ
ਵੀਡੀਓ 'ਚ ਤਾਂ ਆਊਗਾ, ਜਿਵੇਂ ਹਰਮਨ ਨੇ ਹੋਰ ਗਾਰਾ ਸਿੱਟੇ ਸੀ। ਹਰਮਨ।
ਗਾਰਾ।
ਹਾਂ ਬਾਈ।
ਚਲੋ ਜੀ।
ਤੁਸੀਂ ਉਧਰ ਹੋ ਯਾਰ ਭਾਈ, ਮੈਂ ਕਿਹਾ ਹੱਥ ਕਰ ਦੋ ਉੱਥੇ ਲੋਕ ਜਾਂਦੇ।
ਫੜ ਲਾ ਓਏ।
ਇੱਧਰ ਅੱਜ ਮੰਗ ਰਹਾ ਪਰਾਂ ਤੋਂ ਪਰਾਂ ਮੰਗ।
ਅੱਜ ਤਾਂ ਮੈਂ ਵੀ ਨਹੀਂ ਬਖਸ਼ਦਾ ਕਹੂੰਗਾ।
ਉਧਰ ਆ ਮੈਂ ਕਹੂੰ ਜੋ
ਉਹ ਮੁੱਕਰ ਜਾਂਦਾ ਸਾਰਾ ਕੁਛ।
ਅੱਜ ਤਾਂ ਦੇਖੀ। ਹਾਂ।
ਮੈਂ ਕਿੱਥੇ ਨੇ ਮੈਂ ਇੱਕ
ਮੈਂ ਕਾ
ਇੱਕ ਮੇਰੇ ਕੋਲੇ ਆ।
ਓਕੇ ਵਾ।
ਚਲੋ ਜੀ।
ਤੁਸੀਂ ਉਰੇ ਬੈਠੇ ਹੋਣੇ ਕਦੇ ਆ ਰਹੀ ਹੈ ਕਦੇ ਓਏ।
ਮੰਗਿਆ ਮਿਕਸ ਕਰ ਲੈ ਓਏ।
ਨਾ ਮੈਂ ਕਹੂੰ ਮੈਂ ਤਾਂ ਹਰਾ ਹੀ ਲਾਉਂ।
ਆ ਦੇਖੀ ਚੱਕ ਦੇ ਕੰਮ। ਦੇਖੀ ਜਾਓ ਕਦੇ ਉਹ ਨਾ ਗਲਪ ਦੇਖੀ ਜਾਓ ਕਦੇ ਕੁਛ।
ਦੇਖੀ ਜਾਊ ਅੱਜ ਤਾਂ।
ਬਾਪੂ ਇੱਧਰ ਹੋਇਆ ਦੇਖੀ ਪਰਾਂ ਤੂੰ ਪਿੱਛੇ ਉਹ ਟਾਲੀ ਕੋਲ ਆਇਆ ਤੂੰ ਤੂੰ ਆ ਰਿਹਾ ਮਗਰ ਭੱਜਿਆ।
ਇੱਕ ਦੂਜੇ ਨੂੰ ਮੌਕਾ ਦਿਓ ਰੰਗ ਲਾਉਣ ਦਾ।
ਹਾਂ
ਪਤਾ ਕੀ ਕਰਾਂਗੇ ਅਸੀਂ, ਮਤਲਬ ਐ ਰੰਗ ਲਾ ਕੇ ਨਾ ਮੱਝ ਪਾ ਕੇ ਰੰਗ ਥੱਲੇ ਧਰ, ਫਿਰ ਤੁਸੀਂ ਚੱਕ ਲਓਗੇ ਇਹਨੂੰ।
ਬਈ ਥੱਲੇ ਸਿੱਟਾਂਗੇ ਇੱਥੇ।
ਹਾਂ, ਤੁਸੀਂ ਡਿੱਗ ਜਿਓ, ਲੈ ਡਿੱਗੇ ਹੋ।
ਜਿਹੜਾ ਉਹਦੇ ਜਿਹੜਾ ਜਿਹਨੂੰ ਡੈ ਲੱਗਦਾ ਕਹਿੰਦੇ ਇਹਦਾ ਮੌਕੇ ਤੇ ਸੌਂ ਸੌਂ ਗਿਆ ਨਾ। ਉਹ ਮੈਂ ਡਿੱਗਦਾ ਮੱਗਰੇ ਆ ਹੁਣ ਤਾਂ।
ਕਿਵੇਂ ਚੱਕੀਏ?
ਡਿੱਗਦਾ ਮੱਗਰੇ ਦੇਖੀ ਤੁਸੀਂ।
ਮਾੜਾ ਜਿਹਾ ਪਾਇਆ ਨਹੀਂ, ਮਾੜਾ ਜਿਹਾ।
ਮਗਰਾ ਹੋਇਆ ਕਿੱਥੇ ਕਮਾ ਜਾਓ।
ਚਲੋ ਜੀ, ਪਿੱਛੋਂ ਆਈਏ।
ਉਹਰੇ ਖੜੇ ਉਹਰੇ ਨਾਲ ਲੋਕ ਬੈਠੇ ਹੋ ਯਾਰ ਤੁਸੀਂ।
ਹੂੰ, ਅੱਗਾ ਹੋ ਆ ਰਹੀ ਆ ਓਏ।
ਉਹਰੇ ਉਹਰੇ ਆ ਰਿਹਾ ਦੇਖੀ ਨਾ ਉਹਰੇ ਇਹਦੀ ਓਲ ਚ ਦਿਖਾ ਉਹਰੇ ਮੈਂ ਕਿਤੇ ਪਿੱਛੇ ਬੈਠਾ ਉਹਰੇ ਉਹਦੇ ਵਾਰੇ ਪ੍ਰੀਤੋ ਓਏ ਆਹ ਦੇਖ ਲੈ ਕਿਵੇਂ
ਠੀਕ ਹੈ ਜੀ। ਸ- ਦੇਖਿਓ ਤਾਂ ਸਹੀ। ਚਲੋ ਜੀ।
ਕਹਿੰਦਾ ਉਹਰੇ ਆ ਗਈ ਇੱਥੇ ਆ ਗਈ ਪ੍ਰੀਤੋ ਉਹਰੇ।
ਹੈ ਮੈਂ ਕਿਹਾ ਦੇਖੀ ਹੁਣ ਤਾਂ ਤਸੱਲੀਆਂ ਕਰਾ ਲਾਂਗੇ। ਹਾਂ,
ਆਇਆ ਜਮੀ ਮਾਂ ਮੂੰਹ ਸਿਰ ਕਰਾਂਗੇ ਹੁਣ ਤਾਂ ਕਦੇ।
ਉਸ ਕਹਿੰਦਾ ਉਰੇ ਆ ਗਈ, ਇੱਥੇ ਆ ਗਈ ਪ੍ਰੀਤਾ, ਉਹਰੇ ਫਿਰ ਇਹਦੇ ਮਗਰ ਭੱਜੋ ਉਧਰ ਅਰੇ ਦੇਖੀ ਰੰਗ ਲੜਦਾ ਮਿਲਾ ਵਿਚਾਰੇ ਉਹਦੇ।
ਲੜਦਾ ਨਹੀਂ ਹੈਗਾ ਜੀ ਇਹ, ਉਹ ਮਸਤੀਆਂ ਕਰ ਰਹੀ ਆ,
ਇਹ ਤਾਂ ਸਿੰਪਲ ਰੰਗ ਹੁੰਦਾ, ਲੜਦਾ ਨਹੀਂ ਹੁੰਦਾ ਜੀ।
ਤੇ ਤਾਰ ਰਹੀ ਆ ਉਹ,
ਤਾਰ ਰਹੀ ਆ।
ਰੰਗ ਤਾਰਦੀ ਆ ਉਹ।
ਉਹ ਬਾਗੀ।
ਚਲੋ ਜੀ ਤੇ ਮੈਂ ਤਾਂ ਵੀ ਬਲਮ ਦੀ ਕੁੜੀ ਆ ਵੀ ਭਾਈ ਐ ਕਰਕੇ ਜਦੋਂ ਫੋਨ ਕਰਦੇ ਮੜੇ ਬਾਪੂ ਨੂੰ ਨਹੀਂ ਲਿਜਾ ਕੇ ਤੇ ਮੈਨੂੰ ਉਹਦਾ ਭਾਈ ਆ ਬੱਠਿਆ ਦੌਰਾ ਪਿਆ ਨਹੀਂ ਕੀ ਹੋਇਆ ਤੇ ਦੱਸ।
ਚਲੋ ਜੀ। ਲਓ ਜੀ। ਟੈਂਟੜੇ
ਪਰ ਹੋਏ ਬੜੇ ਪੈਰੇ
ਪਰ ਆ ਯਾਰ ਰੁਕਦੀ ਨਹੀਂ, ਰੁਕਦੀ ਨਹੀਂ, ਰੁਕਦੀ ਨਹੀਂ।
ਆਏ ਕੱਪੜਾ ਟਿਕਾ ਓਏ।
ਚਾੜ ਦੇ। ਉਹੀ ਨਾ ਚੋਏ ਚ ਸੁੱਟ ਦਿਓ।
ਹੁਣ ਗੱਡੀ ਤੇ ਹੁਣ ਮਾਰੇ ਤੇ ਹੁਣ
ਬ੍ਰੇਕ ਹੀ ਨਹੀਂ ਹੈਗੇ।
ਬ੍ਰੇਕ ਨਹੀਂ ਉਹਦੇ ਹੈਗੇ ਨਾ, ਉਹ ਬੰਦ ਹੋਵੇ ਛੇਤੀ।
ਮੈਂ ਪਤਾ ਅਸੀਂ ਸਾਲਾ ਕਰਦਾ ਮੈਂ ਕਿਤੇ ਨਾ
ਨਹੀਂ ਜੀ,
ਲਾਉਣਾ ਲਾ ਦੋ, ਨਹੀਂ ਖੁੱਲੀ ਰਹਿਣ ਦੋ, ਉਰੇ ਕੌਣ ਆਉਂਦਾ ਏ।
ਇੱਥੇ ਆ ਕੇ
ਉੱਥੇ ਖੜ ਕੇ ਕਰਨਾ ਸੀ, ਉੱਥੇ ਕਰਦਾ ਉਧਰ ਹੀ ਆਉਣਾ ਮੈਂ।
ਆ ਚਲੀ।
ਚਲੋ,
ਮੈਂ ਕਹਿੰਦਾ ਇੱਥੇ ਆ ਕੇ ਤੂੰ ਕੰਮ ਯਾਦ ਹੋਗਾ।
ਉਧਰੋਂ ਪਾਣੀ ਆ ਰਿਹਾ ਉਹ ਚ।
ਉਧਰ ਪਰਾਂ ਮੁੜ ਕੇ ਪਾਣੀ ਫਿਰ ਤਿੰਨੇ ਬੰਦੇ ਆਪਾਂ ਟਿੱਕਾ ਹੀ ਨਾ ਕਰਾਂਗੇ ਕੋਈ ਕੰਮ ਨਹੀਂ।
ਹਾਂ। ਹੂੰ।
ਚਾਰ ਬੰਦੇ ਇਹ ਥੋੜੀ ਭੈਣ ਆ ਇਹ।
ਹਾਂ ਜੀ।
ਬਾਪੂ ਸਾਡਾ ਬਾਪੂ ਆ, ਇਹ ਤੇਰਾ ਤੇਰਾ ਵਿਆਹ
ਮੇਰੇ ਘਰ ਵਾਲੀ ਮੇਰੀ ਭੈਣ ਬਣਾਤੀ।
ਬਾਹਰ ਕਦੇ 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 ਕਦੇ
ਇਹ ਤੇ ਛਾਲ ਮਾਰ ਕੇ ਦੇਖ ਮਾਮਾ ਤਾਂ।
ਕਿਉਂ ਮਾਰ
ਉਹ ਕੁਛ ਨਹੀਂ ਹੁੰਦਾ, ਤੱਤਾ ਪਾਣੀ ਆ ਰਿਹਾ ਇਹ ਚ।
ਖੱਟਾ ਪਾਣੀ।
ਤੱਤਾ ਨਹਾ ਲੇਂਗੀ, ਹੋਰ ਸਾਰੇ ਸਿਆਲ ਦੀ ਮੈਲ ਲਾ ਲੇਂਗੀ ਜਿਹੜੀ ਨਾ ਹੁੰਦੀ ਨਹੀਂ।
ਚੱਲ ਪਰਾਂ, ਚੱਲ ਕੰਮ ਕਰ ਨਾਲ ਨਾਲ ਗੱਲਾਂ ਮਾਰੀ।
ਉਹ ਹੁੰਦਾ ਫਰੇ।
ਸਾਰੇ ਸਿਆਲ ਦੀ।
ਨਹੀਂ ਹੁੰਦਾ ਖੜੀ ਯਾਰ ਉਸ ਨੂੰ ਪਤਾ ਹੋਣੀ ਆ।
ਹੈਂ।
ਹੁਣ ਆਪਾਂ ਕਹਾਂ ਤੋਰਨੀ ਆਪਾਂ ਤੇਰੇ ਜਾਂ
ਆਹ ਰੋ ਕਰਕੇ ਪਾਣੀ।
ਨਹੀਂ, ਇਹ ਉਹ ਹੁੰਦਾ ਵੀ ਕਿਹਾ ਦੇਖ ਸਾਰਾ ਹੋਇਆ ਪਿਆ ਤਾਂ
ਉੱਥੇ ਨਾ ਕਰੀ ਸੀ ਨਾ ਆਪਣਾ ਕਿੱਥੇ ਉੱਥੇ ਕਰ ਦੇਣਾ ਔਰ ਇਹ ਨਾ
ਜਿੱਥੇ ਮਰਜ਼ੀ ਕਰ ਲੈ।
ਉਹ ਡਲਿਆਂ ਦੇ ਉੱਲੇ ਬਹਿ ਜੂ ਮੱਗਰ, ਉਹ ਡਲਿਆਂ ਦੇ ਉੱਲੇ ਬਿਠਾ ਦਾਂਗੇ।
ਬਣੀ ਆ ਮੈਂ ਲਾ ਲਾ ਹੈ ਨਾ ਹੈ। ਹਾਂ, ਉਧਰੋਂ ਉਧਰ ਕੇ ਆਊਗਾ ਉਧਰੋਂ ਜਾਂ ਵੀ ਆ ਲੱਗੇ ਦਿਖਾਈ ਸਾਰੀ ਆਪਾਂ ਇੱਥੇ ਖੜਾ ਦੇਣਾ ਪਰ ਉਰੇ ਉਰੇ ਖੜਾ, ਇੱਥੇ ਖੜਾ ਦੇਣਾ ਉੱਪਰ ਇਹਦੇ।
ਆ ਵੀ ਸੋਹਣੀ ਆ ਲੋਕੇਸ਼ਨ ਇੱਥੇ ਖੜੀ ਆ ਮੈਂ।
ਮੈਂ ਸਾਰਾ ਦੱਸੂਗਾ ਜੀ ਤੁਹਾਨੂੰ ਸਾਰਾ ਜਿਹੜਾ ਟਿਕਾਈ ਨਾਲ ਕਰਾਂਗੇ ਜੀ ਆਪਾਂ ਜਿਵੇਂ ਕੱਲਾ ਕੱਲਾ ਆਪਾਂ ਬੋਲਾਂਗੇ ਹੌਲੀ ਹੌਲੀ ਜਿਵੇਂ।
ਸਮਝਾ ਦੋ ਬਾਈ ਸਾਰਾ।